ਸਾਡੇ ਅੱਜ ਦੀ ਪਿੰਡ ਦੀ ਪ੍ਰੈਸ ਕਾਨਫਰੰਸ ਹੈ ਯਾਨੀ ਦਫਤਰ ਨੇ ਕਿ ਬੜੀ ਵੱਡੀ 33 ਦੀ ਸੰਸੇ ਚ ਇਹ ਵਾਰਦਾਤ ਹੋਈ ਸੁਤਾਨਵੰਦ ਰੇਜ ਵਿੱਚ ਜਿੱਦ ਅਸੀਂ ਮੁਕੱਦਮਾ ਗਦਕੀਤਾ 395 ਤੇ 363 ਤੋਂ 364 ਇਹ ਮਾਰ ਦੇਣ ਦੀ ਮੀਤ ਨਾਲ ਇਹ ਨੈਪਿੰਗ ਦਾ ਇਹਦਾ ਸੀਕੁਐਂਸ ਇਹ ਹੋਇਆ ਕਿ ਬਿਕਾਨੇਰ ਤੋਂ 300 ਕੁਇੰਟਲ ਜਿਹੜਾ ਆਪਣੇ ਛੋਲੇ ਗ੍ਰਾਮਸ ਜਿਹਨੂੰ ਕਹਿੰਦੇ ਆ ਉਹ ਟਰੱਕ ਭਰ ਕੇ ਮਲੂੜ ਦੀ ਬਾਲਾਜੀ ਕੰਪਨੀ ਆ ਟ੍ਰਾਂਸਪੋਰਟ ਦੀ ਡਿਸਟ੍ਰਿਕਟ ਮੁਖਸਰ ਸਾਹਿਬ ਦੀ ਉਹ ਆਈ ਅਮਰਸਰ ਉਹਨਾਂ ਨੇ ਪ੍ਰਿੰਸ ਕੋਰਟ ਸਟੋਰੇਜ ਦੇ ਵਿੱਚ ਇੱਥੇ ਉਹ ਆਪਣਾ ਜਿਹੜਾ ਮਾਲ ਲਾਉਣਾ ਸੀ ਇਸੇ ਕਾਰਨ ਕਰਕੇ ਉੱਥੇ ਰਸ਼ ਹੋਇਆ ਉਹ ਆਪਣੇ ਟਰੱਕ ਦੇ ਵਿੱਚ ਡ라이ਵਰ ਤੇ 클ੀਨਰ ਦੋਨੋਂ ਕੁੱਤੇ ਪਏ ਸੀਗੇ ਤੋਂ ਪੰਜ ਬੰਦਿਆਂ ਨੇ ਆ ਕੇ ਅਣਪਛਾਤੇ ਨੇ ਤੇ ਹਮਲਾ ਕੀਤਾ ਔਰ ਉਹਨਾਂ ਨੂੰ ওভারਪਾਸ ਦਿੱਤਾ ਹੱਥ ਪੈਰ ਬਨ ਕੇ ਮੂੰਹ ਬਨ ਕੇ ਅੱਖਾਂ ਬਨ ਕੇ ਟਰੈਪ ਦੇ ਛਣੇ ਉਹਨਾਂ ਨੂੰ ਨਾਲ ਲੈ ਗਏ ਔਰ ਅੱਗੇ ਜਾ ਕੇ ਜੀਪੀਐਸ ਡਿਸਕਵਰ ਕੀਤਾ ਕਿ ਇਧਰ ਕਰਨਤਨ ਸਾਈਡ ਤੇ ਫੇਰ ਉਹਨਾਂ ਨੇ ਕੁਟਮਾਰ ਕੀਤੀ ਉਹਨੂੰ ਕਿਹਾ ਵੀ ਜੀਪੀਐਸ ਤੁਸੀਂ ਖੋਲੋ GPS ਖੋਲ ਕੇ ਉਹਨਾਂ ਨੂੰ ਮੁੜ ਕੇ ਅੱਗੇ ਜਾ ਕੇ ਫੋਟ ਦਿੱਤਾ ਗਿਆ ਇੱਕ ਨਾਲੇ ਦੇ ਕੋਲ ਹੱਤਰ ਬੰਨੇ ਰਹੇ ਮੂੰਹ ਬੰਨੇ ਹੋਏ ਅੱਖਾਂ ਬੰਨੀਆਂ ਔਰ ਉਸ ਤੋਂ ਬਾਅਦ ਉਥੋਂ ਫਰਾਰ ਹੋ ਗਏ ਉਸ ਤੋਂ ਬਾਅਦ ਆ ਕੇ ਉਹਨਾਂ ਨੇ ਜਦੋਂ ਥਾਣੇ ਸੁਲਤਾਨਵਿੰਡ ਦੇ ਅਗਲੇ ਦਿਨ ਦੱਸਿਆ ਸਾਨੂੰ ਤਾਂ ਸਾਡੀ ਪੁਲਿਸ ਹਰਕਤ ਚ ਆਈ ਜਿਵੇਂ ਜੇ ਤੁਹਾਨੂੰ ਪਤਾ ਕਮਿਸ਼ਨਰੇਟ ਦੇ ਵਿੱਚ ਸਾਡਾ ਜ਼ੀਰੋ ਟੋਲਰੈਂਸ ਪੋਲਿਸੀ ਹੈ ਕ੍ਰਾਈਮ ਦੇ ਅਗੇ ਉਹ ਸਾਰੇ ਆਫੀਸਰਸ ਇਕਦਮ ਅਸੀਂ ਅਲਰਟ ਹੋਏ ਔਰ ਪ੍ਰੋਫੈਸ਼ਨਲ ਤਰੀਕੇ ਨਾਲ ਵੀ ਇਨਵੈਸਟੀਗੇਸ਼ਨ ਜੁਰੀ ਪੁੱਤੀ ਇਹਨਾਂ ਸੁਪਰਵੀਜ਼ਨ ਅਸਾ ਹਰਪ੍ਰੀਤ ਮੱਲ ਦੇ ਸਾਡੇ ਡੀసీపీ ਸਾਹਿਬ ਮੈਡਮ ਡਾਕਟਰ ਕਰਪੰਦ ਆਲੂ ਵਾਲੀਆ ਜੀ ਮਨਿੰਦਰ ਸਾਡੇ ਏਸੀਪੀ ਸਾਊਥ ਜਸਵੀਰ ਸਿੰਘ ਸਾਡੇ ਐਸਐਸਓ ਸੁਲਤਾਨਪੁਰ ਦੇ ਵਿੰਦਰਜੀਤ ਦੇ ਸੀਆਈਏ 3 ਦੇ ਇੰਚਾਰਜ ਨੇ ਸਾਰਿਆਂ ਨੇ ਅਸੀਂ ਅਲੱਗ-ਅਲੱਗ ਟੀਮਾਂ ਬਣਾਈਆਂ ਔਰ ਲੈਂਡ ਵੇਨਾ ਅਸੀਂ ਸਾਰੇ ਇਹਨੂੰ ਸੈਂਟੀਫਿਕਲੀ ਤੇ ਪ੍ਰੋਫੈਸ਼ਨਲੀ ਟੈਕਨੀਕਲੀ ਦੀ ਇਨਵੈਸਟੀਗੇਸ਼ਨ ਕੀਤੀ ਉਹਦੇ ਵਿੱਚ ਅਸੀਂ ਇਹ ਸਾਰੇ ਦਾ ਸਾਰਾ ਮਾਲ ਰੱਤ ਉਸ ਚਾਰੋਂ ਬੰਦੇ ਫੜ ਲਏ ਇੱਕ ਬੰਦਾ ਫਰਾਰ ਹੈ ਬਰੀ ਰਿਕਵਰੀ ਹੋ ਚੁੱਕੀ ਹੈ ਔਰ ਮੈਂ ਇਹਨੂੰ ਬਹੁਤ ਹੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਮੰਨਦਾ ਉਹਦਾ ਕਾਰਨ ਤੁਹਾਨੂੰ ਮੈਂ ਦੱਸਦਾ ਕਿ ਜਿੱਦਾਂ ਜਾ ਕੇ ਇਹਨਾਂ ਨੇ ਸਾਰੇ ਕੰਮ ਕੀਤੇ ਔਰ ਬੰਦਿਆਂ ਨੂੰ ਟਰੈਕ ਕੀਤਾ ਔਰ ਛੋਟੇ ਛੋਟੇ ਲਿੰਕਸ ਜਿਹੜੇ ਆ ਲੀਡਸ ਇੱਕ ਜਿੱਥੇ ਕੋਈ ਬੋਰੀ ਦਾ ਨਿਸ਼ਾਨ ਮਿਲਿਆ ਕਿਥੋਂ ਸਾਨੂੰ ਕੁਝ ਉਹਨਾਂ ਦੇ ਬੋਰੀਆਂ ਦੇ ਵਿੱਚੋਂ ਚੀਜ਼ ਦਿਗਦੀ ਹੋਈ ਮਾਲਕ ਤੇ ਦਿਖਿਆ ਉਹ ਸਾਡੇ ਮੁਲਾਜ਼ਮਾਂ ਨੇ ਇੰਨੀ ਮਤਲਬ ਦਿਨ ਰਾਤ ਮਿਹਨਤ ਕਰਕੇ ਇਹਨੂੰ ਆਲਮੋਸਟ 24 ਘੰਟੇ ਦੇ ਵਿੱਚ ਸਾਰਾ ਐਡਾ ਵੱਡਾ ਸੈਂਸੇਸ਼ਨਲ ਕ੍ਰਾਈਮ ਰਿਸਰਚ ਕੀਤਾ ਜਿਹੜੇ ਮੁਲਜ਼ਮ ਪੜੇ ਜਾ ਚੁੱਕੇ ਨੇ ਉਹ ਜਿਲਜੀਤ ਸਿੰਘ ਹੈ ਇਹ ਦਾਖਾਨਾ ਵਰਪਾਲ ਅੰਮ੍ਰਿਤਸਰ ਸਾਰੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਜ਼ਿਆਦਾਤਰ ਹੈਗੇ ਅਰਜਨ ਸਿੰਘ ਉਰਫ ਕਟਾ ਇਹ ਪਿੰਨ ਚੱਬਾ ਗੁਰਪ੍ਰੀਤ ਸਿੰਘ ਉਰਫ ਸਾਜਨ ਖੇਮ ਕਰਨ ਤਰਨਤਾਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਚੋਰੀ ਦੀ ਤੇ ਮੁਕਦਮੇ ਦੀ ਐਵੀਡੈਂਸ ਡਿਸਟਰੋਏ ਕਰਨ ਦੀ ਮੋਗੇ ਦੇ ਵਿੱਚ ਅਫੇਅਰਿੰਗ ਹੈਗੀ ਹੈ ਪੁਰਾਣਾ ਕ੍ਰਿਮਨਲ ਰਿਕਾਰਡ ਹੈ ਸੁਖਦੇਵ ਸੋਨੂ ਇਹ ਚੱਬੇ ਦਾ ਮਰਸਦਾ ਬਰਾਮਦ ਜਿਹੜੀ ਹੋਈ ਹੈ ਇੱਕ ਟਰੱਕ ਜਿਹੜਾ ਖੋਇਆ ਗਿਆ ਸੀ ਜਿਹੜਾ ਕੇਸ਼ੋਕ ਲੇਲੈਂਡ ਕੰਪਨੀ ਦਾ ਹੈਗਾ 300 ਕੁਇੰਟਲ ਛੋਲੇ ਜੋ ਕਿ ਬਿਕਾਨੇਰ ਤੋਂ ਚਲੇ ਸੀਗੇ तकरीबन ਜਿਹਦੀ ਕੀਮਤ 20 ਲੱਖ ਦੇ ਕਰੀਬ ਹੈ ਵਾਰਦਾਤ 'ਚ ਇੱਕ ਹੋਰ ਨਵੀਂ ਗੱਲ ਆਈ ਸਾਹਮਣੇ ਕਿ ਟਰੱਕ ਨੂੰ ਜਦੋਂ ਸਕਾਟ ਕਰ ਰਹੀ ਸੀ ਤੇ ਬੰਦਿਆਂ ਦੀ ਪ੍ਰੋਟੈਕਸ਼ਨ ਵਾਸਤੇ ਆਲਟੋ ਕਾਰ ਫਿੱਡਰ ਹੋਈ ਸੀ ਉਹ ਵੀ ਅਸੀਂ ਪ੍ਰਾਪਤ ਕਰ ਲਈ ਹੈ ਔਰ ਜਿਹੜਾ ਇਹਦੇ ਦਾਤ ਤੇ ਕਿਰਤ ਤੇ ਇੱਕ ਮੋਬਾਈਲ ਫੋਨ ਲੱਗੇ ਸੀ ਉਹ ਵੀ ਸਾਰਾ ਪ੍ਰਾਪਤ ਹੋਇਆ ਤੋ ਇਹਦੇ ਵਿੱਚ ਜਿਹੜਾ ਰੂਟ ਬਣਾਇਆ ਇਹਨਾਂ ਨੇ ਜੋ ਸਾਡੀ ਅ ਕੁਛ ਗਿੱਤੋਂ ਆਇਆ ਹੈ ਇੱਥੋਂ ਜਦੋਂ ਗਏ ਅੰਮ੍ਰਿਤਸਰ ਨੂਰ ਦਾ ਅੱਡਾ ਪੈਂਦਾ ਤਰਨਤਪੁਰ ਵਿੱਚ ਉੱਥੇ ਇਹਨਾਂ ਨੇ ਜੀਪੀਐਸ ਜਾ ਕੇ ਰਿਮੂਵ ਕਰਾਇਆ ਮੁੱਤਮਾਰ ਕਰਕੇ ਡਰਾਈਵਰ ਵਗੈਰਾ ਦੀ ਉਸ ਤੋਂ ਬਾਅਦ ਝਵਾਲ ਗਏ ਝਵਾਲ ਤੋਂ ਬਾਅਦ ਪਿੱਖੀਵਿੰਡ ਗਏ ਪਿੱਖੀਵਿੰਡ ਤੋਂ ਬਾਅਦ ਪੱਟੀ ਫਿਰ ਬਲਟੋਆ ਖੇਮਕਰ ਉਦੋਂ ਜਦੋਂ ਇਹ ਇੱਧਰ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ ਸਾਮਾਨ ਜਾ ਇਧਰ ਗਾ ਕਲਾਬ ਰੈਸਿਵੀ ਉਥੇ ਖੇਮ ਕਰਨੀ ਜਾਂ ਉਧਰ ਬਲਟੋਏ ਚ ਦੇ ਮੰਡੀ ਚ ਹੋ ਜੇ ਜਾਂ ਅੰਮ੍ਰਿਤਸਰ ਦੇ ਵਿੱਚ ਵੱਡੀ ਮੰਡੀ ਆ ਜਿੱਥੇ ਕੋਈ ਕਰੀਏ ਸਾਡੀ ਟੀਮ ਨੇ ਇਹਨੂੰ ਨੈਪ ਤੋ ਉਹ ਸਾਰੀ ਟੀਮ ਨੂੰ ਮੁਬਾਰਕਵਾਦ ਵੀ ਮੈਂ ਦਿੰਦਾ ਔਰ ਇਹਨਾਂ ਨੂੰ ਵਾਜਬ ਨਾਮ ਅਸੀਂ ਆਪਣੇ ਲੈਵਲ ਤੇ ਵੀ ਡੀਜੀ ਸਾਹਿਬ ਵੱਲੋਂ ਵੀ ਤੁਹਾਨੂੰ ਸਾਰੇ ਬੰਦੇ ਆਲਰੇਡੀ ਗ੍ਰੈਟਿਫਾਈਡ ਹੋ ਸੀਗੇ ਜਿਹਨਾਂ ਚਿੱਤ ਲੜਦੇ ਲੜਾਤ ਨੂੰ ਮਤਸੀਆ ਦੇ ਖਿਲਾਫ ਪਹਿਲਾਂ ਹੈਗੀ ਬਾਕੀ ਇਹ ਉਹਦੇ ਨਾਲ ਲੜਦੇ ਸੀਗੇ ਈਜ਼ੀ ਮਨੀ ਆਪਾਂ ਬਣਾਈਏ ਟ੍ਰੱਕ ਦੇ ਖੋਣ ਦੀਆਂ ਬੰਲੀ ਮਵਾਰਦਾ ਤਾਂ ਬਹੁਤ ਹੋਏ ਆ ਤੇ ਅੰਕਿਸ਼ ਲੱਗੀ ਕਿਸਮਤ ਮੈਂ ਸਮਝਦਾ ਸਾਡੇ ਜਿਹੜਾ ਡਰਾਈਵਰ ਤੇ ਕਲੀਨਰ ਦੀ ਜਾਨ ਬਚ ਗਈ ਜਿੱਦਾਂ ਦਾ ਬਿਹੇਵੀਅਰ ਉਹਨਾਂ ਨਾਲ ਜਿੱਦਾਂ ਇਹਨਾਂ ਨੇ ਕੇਅਰਲੈਸਲੀ ਕੀਤਾ ਉਹ ਜਾਨ ਕੋ ਵੀ ਕਰੇ ਆਪਣੇ ਹੱਥ ਹੋ ਸਕਦੀ ਬੰਦੇ ਨੂੰ ਉਹਨੂੰ ਤਾਂ ਪਤਾ ਹੋਵੇਗਾ ਮਾਲਕ ਨੂੰ ਉਹਨੇ ਤਲਾਕ ਕੀਤੀ ਦੇਖੋ ਟ੍ਰੱਕ ਜਦੋਂ ਚਲਾ ਗਿਆ ਨਾ ਤੇ ਬੰਦੇ ਤਾਂ ਮਾਲਕ ਮੇਰੇ ਘਰ ਨੂੰ ਲੱਭਦਾ ਰਿਹਾ ਕੋਈ ਟਰੱਕ ਦਾ ਜੀਪੀਐਸ ਕੀਤਾ ਗਿਆ ਉਹ ਤਾਂ ਤੁਰੰਤ ਰੀਝੂਗਾ ਨਾ ਬੰਦਾ ਪਹਿਲਾਂ ਉਹਦੇ ਇਧਰ ਚਲਾ ਗਿਆ ਤਰੰਤਾਂ ਤੇ ਸੋ ਮਾਲਕ ਵੀ ਉਹ ਨੈਚਰ ਨੂੰ ਕੁਝ ਦੇਖੂਗਾ ਜਿਤੇ ਨੂੰ ਲੱਗਿਆ ਜਦੋਂ ਤੱਕ ਸਾਡੇ ਕੋਲ ਪਹੁੰਚੇ ਬਹੁਤ ਡਿਲੇ ਹੋ ਚੁੱਕੀ ਸੀ। ਔਰੇ ਮਤਲਬ ਮੈਂ ਇਹਨੂੰ ਬੜੀ ਵੱਡੀ ਮਤਲਬ ਟੀਮ ਐਫਰਟ ਮੰਨਦਾ ਕਿ ਇੰਨਾ ਦਿਨ ਰਾਤ ਮਿਹਨਤ ਕੀਤੀ ਕਰਗਾ ਚੁੱਪੇ ਵੀ ਨਹੀਂ। ਅਡਰਾਈ ਫੋਟੋਗ੍ਰਾਫਸ ਵਗੈਰਾ ਆ ਫੀਡ ਵਗੈਰਾ ਮੈਂ ਕਰ ਦਿੱਤਾ ਸੀ ਉਹ ਤੇ ਪੇਜ ਦਿੱਤੀਆਂ ਕਿਉਂਕਿ ਸਮਾਨ ਵਗੈਰਾ ਕਿ ਤੋਂ ਗ੍ਰਾਮਦ ਹੋ ਕੇ ਆ ਰਿਹਾ ਤੁਹਾਨੂੰ ਉਹ ਵੀ ਸ਼ੇਅਰ ਕਰ ਦਿੰਦਾ